ਅੰਮ੍ਰਿਤਸਰ ਦਾ ਬਹੁਤ ਹੀ ਮਹੱਤਵਪੂਰਨ ਪੁਲ, ਜਿਸ ਨੂੰ ਰੀਗੋ ਬ੍ਰਿਜ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਪੁਲ ਦੇ ਕੰਮ ਨੂੰ ਸ਼ੁਰੂ ਹੋਏ 2.5 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਲੇਕਿਨ ਅਜੇ ਤੱਕ ਇਸ ਦਾ ਕੰਮ ਪੂਰਾ ਨਹੀਂ ਹੋਇਆ। ਇਹ ਪੁਲ ਕਾਫੀ ਇਲਾਕਿਆਂ ਨੂੰ ਆਪਸ ਵਿੱਚ ਜੋੜਦਾ ਹੈ ਅਤੇ ਇਸ ਦੇ ਬੰਦ ਹੋਣ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਟ੍ਰੈਫਿਕ ਪ੍ਰਣਾਲੀ ਤੇ ਵੀ ਕਾਫੀ ਅਸਰ ਪੈ ਰਿਹਾ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਪੁਲ ਦਾ ਜਲਦ ਕੰਮ ਪੂਰਾ ਕਰਕੇ ਸ਼ਹਿਰ ਵਾਸੀਆਂ ਨੂੰ ਸਮਰਪਿਤ ਕੀਤਾ ਜਾਵੇ।
ਜਿਹੜਾ ਰੀਕੋ ਬ੍ਰਿਜ ਹੈ, ਇਹ ਸ਼ਹਿਰ ਦੀ ਇੱਕ ਪ੍ਰਮੁੱਖ ਕੜੀ ਹੈਗੀ ਹੈ, ਜਿਹੜੀ ਕਿ ਇੱਕ ਬੜੇ ਰਸਤਿਆਂ ਨੂੰ ਇਹ ਆਪਸ 'ਚ ਜੋੜਦੀ ਹੈ, ਲੇਕਿਨ ਇਹ ਬੰਦ ਹੋਣ ਕਰਕੇ ਬਹੁਤ ਪਰੇਸ਼ਾਨੀ ਹੋ ਰਹੀ ਹੈ। ਜਿਹੜਾ ਕਿ ਸਰਕਾਰ ਦੇ ਪਿੱਛੇ ਕਿਹਾ ਸੀ 3 ਸਾਲਾਂ 'ਚ ਇਹ ਪੂਰਾ ਹੋ ਜਾਏਗਾ, ਲੇਕਿਨ ਮੈਨੂੰ ਨਹੀਂ ਲੱਗਦਾ ਕਿ 3 ਸਾਲ 'ਚ ਪੂਰਾ ਹੋ ਜਾਏਗਾ। ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ। ਮੇਰਾ ਆਪਣਾ ਘਰ ਜਿਹੜਾ ਉਹ ਏਅਰਪੋਰਟ ਰੋਡ 'ਤੇ ਹੈਗਾ। ਜਦੋਂ ਮੈਂ ਪਹਿਲੋਂ ਜਾਂਦਾ ਇੱਧਰੋਂ ਦੀ ਤੇ ਵੱਧ ਤੋਂ ਵੱਧ ਮੈਨੂੰ 10 ਮਿੰਟਾਂ 'ਚ ਮੈਂ ਆਪਣੇ ਘਰ ਪਹੁੰਚ ਜਾਂਦਾ। ਲੇਕਿਨ ਹੁਣ ਇੰਨੀ ਪਰੇਸ਼ਾਨੀ ਆ ਰਹੀ, ਜਦੋਂ ਸ਼ਾਮ ਨੂੰ ਘਰ ਜਾਈਦਾ, ਪੂਰਾ ਹਾਲ ਗੇਟ ਵਾਲਾ ਪੁਲ ਚੜ੍ਹ ਕੇ ਬਹੁਤ ਟ੍ਰੈਫਿਕ ਵੀ ਹੁੰਦੀ ਹੈ ਅਤੇ ਬੜਾ ਟਾਈਮ ਲੱਗ ਜਾਂਦਾ, ਬੜਾ ਸਮਾਂ ਲੱਗਦਾ। ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦਾ ਕਿ ਜਲਦ ਤੋਂ ਜਲਦ ਇਹਨੂੰ ਪੂਰਾ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਸਹੂਲਤ ਹੋ ਸਕੇ।
ਰੀਕੋ ਬ੍ਰਿਜ ਜਿਹੜਾ ਬਣਨ ਵਾਸਤੇ ਠੇਕੇਦਾਰਾਂ ਨੂੰ ਠੇਕਾ ਦਿੱਤਾ ਗਿਆ ਸੀ, ਇਹ 2 ਸਾਲ ਦਾ ਕਿ 2.5 ਸਾਲ ਦਾ ਠੇਕਾ ਸੀ, ਲੇਕਿਨ ਹੁਣ ਸਾਡੇ ਵੇਂਹਦੇ ਵੇਂਹਦੇ 2-2.5 ਸਾਲ ਬੀਤ ਚੁੱਕੇ ਨੇ, ਅਜੇ ਤੱਕ ਵੀ ਰੀਕੋ ਬ੍ਰਿਜ ਜਿਹੜਾ ਤੋੜਿਆ ਜਾ ਰਿਹਾ, ਬਣਨ ਦੀ ਬੜੀ ਦੂਰ ਦੀ ਗੱਲ ਹੈ। ਅਜੇ ਉਹਨੂੰ ਤੋੜ ਕੇ ਤੇ ਅਜੇ ਮਲਬਾ ਬੈਠੀ ਲੇਬਰ, ਦੋ ਦੋ ਬੰਦੇ ਲੇਬਰ ਦੇ ਲੱਗੇ, ਬੰਦੇ ਹੈ ਹੀ ਨਹੀਂ ਉਹਨਾਂ ਕੋਲ। ਤੇ ਇਹ ਜਿਹੜਾ ਪੁਲ ਆ, ਇਹ ਅੰਮ੍ਰਿਤਸਰ ਦੀ ਧੁੰਨੀ ਹੈ। ਸਟੇਸ਼ਨ ਤੋਂ ਲੈ ਕੇ ਲੋਹਗੜ੍ਹ ਤੱਕ ਇੰਨੀ ਆਵਾਜਾਈ ਇੱਧਰੋਂ ਘੱਟ ਜਾਂਦੀ ਆ, ਪੁਤਲੀ ਘਰ, ਇਸਲਾਮਾਬਾਦ, ਇੱਧਰੋਂ ਸਾਰੀ ਪੁੱਤ ਡਿਵਾਈਡ ਹੁੰਦੀ ਆ ਲੋਹਗੜ੍ਹ ਤੱਕ। ਲੇਕਿਨ ਇਹ ਜੇ ਬਣ ਜਾਵੇ ਤੇ ਸ਼ਹਿਰ ਦੀ ਤਕਰੀਬਨ ਸਮੱਸਿਆ ਹੱਲ ਹੋ ਜਾਂਦੀ ਹੈ ਟ੍ਰੈਫਿਕ ਦੀ। ਲੇਕਿਨ ਪਤਾ ਨਹੀਂ ਕੀ ਸਰਕਾਰ ਨੇ ਕਿਹੜੇ ਠੇਕੇਦਾਰਾਂ ਨੂੰ ਠੇਕਾ ਦੇ ਦਿੱਤਾ ਆ ਵੀ ਜਿਹੜੇ ਇਹਨੂੰ ਕੰਮ ਨੂੰ ਮੁਕੰਮਲ ਕਰਕੇ ਖੁਸ਼ ਨਹੀਂ ਹੈਗੇ। ਅਜੇ ਹੋ ਸਕਦਾ ਵੀ 2-2.5 ਸਾਲ ਹੋਰ ਲੱਗ ਜਾਣੇ ਇਸ ਪੁਲ ਨੂੰ ਬਣਨ ਵਾਸਤੇ। ਅਸੀਂ ਸਰਕਾਰ ਅਗਾੜੀ ਅਪੀਲ ਕਰਦੇ ਹਾਂ, ਇਹ ਰੀਕੋ ਬ੍ਰਿਜ ਨੂੰ ਛੇਤੀ ਤੋਂ ਛੇਤੀ ਤਿਆਰ ਕੀਤਾ ਜਾਵੇ, ਸ਼ਹਿਰ ਦੀ ਸਮੱਸਿਆ, ਟ੍ਰੈਫਿਕ ਦੀ ਸਮੱਸਿਆ ਬਿਲਕੁਲ ਹੱਲ ਹੋ ਜਾਏਗੀ।
ਸ਼ਹਿਰ ਦਾ ਬਹੁਤ ਹੀ ਮਹੱਤਵਪੂਰਨ ਬ੍ਰਿਜ, ਜਿਸ ਨੂੰ ਕਿ ਰੀਗੋ ਬ੍ਰਿਜ ਦੇ ਨਾਮ ਤੋਂ ਜਾਣਿਆ ਜਾਂਦਾ ਹੈ, ਔਰ ਅੰਗਰੇਜ਼ਾਂ ਦੇ ਸਮੇਂ ਤੋਂ ਪਹਿਲਾਂ ਦਾ ਜਿਹੜਾ ਇਹ ਪੁਲ ਹੈ, ਔਰ ਇਸ ਪੁਲ ਦੀ ਖਾਸੀਅਤ ਇਹ ਹੈ ਕਿ ਹਰ ਕੜੀ ਨੂੰ ਆਪਣੇ ਆਪ ਨਾਲ ਜੋੜਦਾ, ਚਾਹੇ ਸ਼ਹਿਰ ਨੂੰ, ਚਾਹੇ ਪਿੰਡਾਂ ਨੂੰ, ਦੂਰ ਦੁਰਾਡੇ ਨੂੰ, ਹਰ ਕੜੀ ਨੂੰ ਆਪਣੇ ਨਾਲ ਜੋੜਦਾ ਹੈ ਤੇ ਸ਼ਹਿਰ ਦੇ ਹਰ ਲੋਕਾਂ ਨੂੰ ਕਾਫੀ ਜਿਹੜਾ ਇਹਦੇ ਨਾਲ ਲਾਹਾ ਮਿਲਦਾ ਹੈ ਇਸ ਪੁਲ ਦੇ ਨਾਲ। ਪਰ ਹੁਣ ਇਹਨੂੰ ਢਾਹਿਆ ਗਿਆ, ਪਰ ਜਿਹੜਾ ਸਮਾਂ ਸਰਕਾਰ ਨੇ ਕਿਹਾ ਸੀਗਾ ਉਹ ਤੋਂ ਜ਼ਿਆਦਾ ਸਮਾਂ ਲੋਕਾਂ ਦਾ ਆਖਣਾ ਕਿ ਹੋ ਚੁੱਕਾ, ਪਰ ਹਾਲੇ ਤੱਕ ਲੋਕਾਂ ਨੂੰ ਸਮਰਪਿਤ ਨਹੀਂ ਕੀਤਾ ਗਿਆ ਪੁਲ ਬਣਾ ਕੇ। ਤੇ ਸੋ ਸ਼ਹਿਰ ਵਾਸੀਆਂ ਦੀ ਪਹਿਲ ਦੇ ਆਧਾਰ ਤੇ ਇੱਕੋ ਹੀ ਮੰਗ ਹੈ ਕਿ ਪਹਿਲ ਦੇ ਆਧਾਰ ਤੇ ਜਲਦ ਤੋਂ ਜਲਦ ਇਹ ਰੀਗੋ ਬ੍ਰਿਜ ਦਾ ਕੰਮ ਜਿਹੜਾ ਢਿੱਲਾ ਪਿਆ ਹੈ, ਇਹਨੂੰ ਤੇਜ਼ੀ ਨਾਲ ਜਲਦੀ ਕੀਤਾ ਜਾਵੇ ਤਾਂ ਜੋ ਮੁਕੰਮਲ ਕਰਕੇ ਲੋਕਾਂ ਨੂੰ ਸਮਰਪਿਤ ਕੀਤਾ ਜਾਵੇ ਔਰ ਲੋਕ ਇਸ ਦਾ ਲਾਭ ਲੈਣ, ਸ਼ਹਿਰ ਅਤੇ ਪਿੰਡਾਂ ਥਾਵਾਂ ਤੇ ਪਹੁੰਚਣ ਲਈ ਜਿਹੜਾ ਸਹੂਲਤ ਉਹਨਾਂ ਨੂੰ ਮਿਲੇ ਔਰ ਸ਼ਹਿਰ ਵਿੱਚ ਜਿਹੜੀ ਟ੍ਰੈਫਿਕ ਵੱਧਦੀ ਹੈ ਉਹ ਥੋੜ੍ਹੀ ਘਟ ਸਕੇ ਤੇ ਲੋਕਾਂ ਨੂੰ ਇੱਕ ਸਾਈਡ ਤੋਂ ਦੂਸਰੀ ਸਾਈਡ ਜਾਣ ਦੇ ਵਿੱਚ ਕੋਈ ਵੀ ਦਿੱਕਤ ਅਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।